ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ, ਮੈਂ ਕੁਲਵਿੰਦਰ ਖੋਖਰ ਤੇ ਤੁਸੀਂ ਜੁੜ ਚੁੱਕੇ ਹੋ ਮੇਰੇ ਚੈਨਲ Repoter of Agriculture, ਖੇਤੀਬਾੜੀ ਰਿਪੋਰਟਰ ਦੇ ਨਾਲ। ਅੱਜ ਇਸ ਵੀਡੀਓ ਦੇ ਮਾਧਿਅਮ ਰਾਹੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਪੀਐਚ ਮੀਟਰ ਬਾਰੇ, ਪੀਐਚ ਮਾਪ ਬਾਰੇ। ਇਹ ਜਿਹੜਾ ਤੁਸੀਂ ਮੀਟਰ ਮੇਰੇ ਹੱਥ ਦੇ ਵਿੱਚ ਦੇਖ ਰਹੇ ਹੋ, ਇਹ ਪੀਐਚ ਨੂੰ ਮਾਪਣ ਵਾਲਾ ਮੀਟਰ ਹੈ। ਪਿਛਲੇ ਦਿਨੀਂ ਫੇਸਬੁੱਕ ਤੇ ਇਹਦੀ ਬਹੁਤ ਜ਼ਿਆਦਾ ਚਰਚਾ ਹੋਈ ਹੈ। ਬਹੁਤ ਜ਼ਿਆਦਾ ਲੋਕਾਂ ਨੇ ਫੇਸਬੁੱਕ ਤੇ ਇਸ ਵੀਡੀਓ ਨੂੰ ਦੇਖਿਆ, ਇਸ ਮੀਟਰ ਦੀ ਵੀਡੀਓ ਨੂੰ ਦੇਖਿਆ। ਤੇ ਪਿੱਛੇ ਜਿਹੜਾ ਤੁਸੀਂ ਚਾਰਟ ਮੇਰੇ ਮਗਰ ਲੱਗਿਆ ਹੋਇਆ ਦੇਖ ਰਹੇ ਹੋ, ਇਹ ਪੀਐਚ ਮਾਪ ਹੈ। ਪੀਐਚ ਮਾਪ ਅਸਲ ਦੇ ਵਿੱਚ ਹੁੰਦਾ ਕੀ ਆ? ਪੀਐਚ ਮਾਪ ਠੀਕ ਉਵੇਂ ਹੀ ਰਿਪੋਰਟ ਹੈ ਜਿਵੇਂ ਅਸੀਂ ਆਪਣੇ ਖੂਨ ਦੀ, ਆਪਣੇ ਲੀਵਰ ਦੀ ਜਾਂ ਸਾਡੇ ਕਿਸੇ OTPT ਦੀ ਅਸੀਂ ਰਿਪੋਰਟ ਜਿਹੜੀ ਹੈ ਉਹ ਚੈੱਕ ਕਰਾਉਂਦੇ ਆ, ਤਾਂ ਉਹ ਫਿਰ ਦੱਸਦੇ ਆ ਵੀ ਇੰਨੀ ਭਾਈ ਤੁਹਾਡੀ ਵਧੀ ਹੋਈ ਆ, ਇੰਨੀ ਤੁਹਾਡੀ ਇਹ ਚੀਜ਼ ਘਟੀ ਹੋਈ ਆ। ਇਹ ਜਿਹੜੀ ਚਾਰਟ ਹੈ ਜਾਂ ਇਹ ਰਿਪੋਰਟ ਹੈ ਜਿਹੜੀ ਇਹ ਮਗਰ ਲੱਗੀ ਹੋਈ ਆ, ਇਹ ਸਾਡੀ ਜ਼ਮੀਨ ਦੇ ਮਿੱਟੀ ਦੇ ਮੇਦੇ ਦੀ ਰਿਪੋਰਟ ਆ। ਪੀਐਚ ਜਦੋਂ ਫੈਕਟਰ ਦੀ ਅਸੀਂ ਗੱਲ ਕਰਦੇ ਹਾਂ, ਪੀਐਚ ਫੈਕਟਰ ਅਸਲ 'ਚ ਹੈ ਕੀ? ਉਹ ਸਾਡੀ ਮਿੱਟੀ ਦੇ ਵਿੱਚ ਕੁਝ ਤੇਜ਼ਾਬ ਪਏ ਨੇ, ਸਾਡੀ ਮਿੱਟੀ ਦੇ ਵਿੱਚ ਕੁਝ ਲੂਣ ਪਏ ਨੇ, ਜਾਂ ਸਾਡੀ ਮਿੱਟੀ ਦਾ ਖਾਰਾਪਨ ਜਾਂ ਸਾਡੀ ਮਿੱਟੀ ਦਾ ਜਿਹੜਾ ਤੇਜ਼ਾਬੀਪਨ ਹੈ, ਉਹਦੇ ਬੈਲੈਂਸ ਨੂੰ, ਉਹਦੀ ਗਿਣਤੀ ਨੂੰ ਪੀਐਚ ਕਹਿ ਦਿੰਦੇ ਨੇ, ਪੋਟੈਂਸ਼ੀਅਲ ਆਫ ਹਾਈਡਰੋਜਨ। ਇਹ ਇਹਦੀ ਅੰਗਰੇਜ਼ੀ 'ਚ ਫੁੱਲ ਫਾਰਮ ਹੈ। ਤਾਂ ਇਹ ਮੀਟਰ 'ਚ ਅਸੀਂ ਦੇਖਦੇ ਹਾਂ ਵੀ ਉੱਤੇ ਜਿਹੜੀ ਚੀਜ਼ ਲਿਖੀ ਹੋਈ ਆ, "How soil pH affect availability of plant nutrition", ਜਿਹੜੇ ਖੁਰਾਕੀ ਤੱਤ ਸਾਡੀ ਜ਼ਮੀਨ 'ਚ ਪਏ ਨੇ, ਉਹਨਾਂ ਨੂੰ ਕਿਵੇਂ ਜਿਹੜਾ ਪੀਐਚ ਦੀ ਰਿਪੋਰਟ ਆ, ਉਹ ਕਿਵੇਂ ਪ੍ਰਭਾਵਿਤ ਕਰਦੀ ਆ। ਫਿਰ ਉਦੋਂ ਬਾਅਦ ਦੇ ਵਿੱਚ ਇਹਨਾਂ ਨੇ ਜਿਹੜੀਆਂ ਆਹ ਹਰਾ ਰੰਗ ਦਿੱਤਾ ਹੈ, ਪੀਲਾ ਰੰਗ ਦਿੱਤਾ ਹੈ, ਲਾਲ ਰੰਗ ਦਿੱਤਾ ਹੈ, ਇਹ ਇਹਨਾਂ ਨੇ ਮਿਣਤੀ ਦੱਸੀ ਹੋਈ ਆ ਵੀ ਸਾਡੀ ਜ਼ਮੀਨ 'ਚ ਜਿਹੜੀ ਹੈ ਹਰਾਪਨ ਤਾਂ ਹਾਈ ਚੀਜ਼ ਨੂੰ ਦਰਸਾਉਂਦਾ ਹੈ ਤੇ ਪੀਲਾਪਨ ਜਿਹੜਾ ਉਹ ਮੀਡੀਅਮ ਨੂੰ ਦੱਸਦਾ ਹੈ ਤੇ ਜਿਹੜਾ ਲਾਲ ਰੰਗ ਆ ਉਹ ਲੋ ਨੂੰ ਦੱਸਦਾ ਹੈ, ਉਹਦੀ ਉਹ ਡੈਫੀਸ਼ੀਐਂਸੀ ਦੱਸਦਾ ਜਾਂ ਉਹ ਉਹਨਾਂ ਚੀਜ਼ਾਂ ਦੀ ਘਾਟ ਦੱਸਦਾ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਸਟਰੋਂਗਲੀ ਐਸਿਡ ਲਿਖਿਆ ਹੋਇਆ ਹੈ ਤੇ ਫਿਰ ਸਟਰੋਂਗਲੀ ਐਲਕਲਾਈਨ ਲਿਖਿਆ ਹੋਇਆ ਹੈ। ਤਾਂ ਇਹਨਾਂ ਚੀਜ਼ਾਂ ਦਾ ਮਤਲਬ ਪੰਜਾਬੀ 'ਚ ਹੈਗਾ ਕਿ ਜੇ ਤਾਂ ਸਟਰੋਂਗਲੀ ਐਸਿਡ ਹੈ ਤਾਂ ਸਾਡੀ ਮਿੱਟੀ ਦੇ ਵਿੱਚ ਜਿਹੜਾ ਤੇਜ਼ਾਬ ਜ਼ਿਆਦਾ ਹੈ, ਸਟਰੋਂਗਲੀ ਐਲਕਲਾਈਨ ਦਾ ਮਤਲਬ ਹੈਗਾ ਸਾਡੀ ਮਿੱਟੀ ਦੇ ਵਿੱਚ ਖਾਰਾਪਨ ਜ਼ਿਆਦਾ ਹੈ। ਫਿਰ ਉਦੋਂ ਬਾਅਦ ਦੇ ਵਿੱਚ ਅਸੀਂ ਦੇਖਦੇ ਹਾਂ ਵੀ ਆਹ ਤੱਤ ਦਿੱਤੇ ਹੋਏ ਨੇ ਆਹ ਸਾਰੇ ਆਹ ਰਿਪੋਰਟ ਦੇ ਵਿੱਚ। ਤਾਂ ਉਦੋਂ ਬਾਅਦ ਦੇ ਵਿੱਚ ਥੱਲੇ 4 ਤੋਂ ਲੈ ਕੇ 10 ਤੱਕ ਇੱਥੇ ਗਿਣਤੀ ਦਿੱਤੀ ਹੋਈ ਆ। ਜਿਵੇਂ ਅਸੀਂ ਸਾਡੇ ਖੂਨ ਨੂੰ ਅਸੀਂ ਦਰਸਾਉਂਦੇ ਆ ਜਾਂ ਉਹ ਰਿਪੋਰਟ ਦਰਸਾਉਂਦੀ ਹੁੰਦੀ ਆ ਖੂਨ ਨੂੰ ਵੀ 9 ਗ੍ਰਾਮ ਤੋਂ ਲੈ ਕੇ 14 ਗ੍ਰਾਮ ਜਿਹੜਾ ਖੂਨ ਹੈ। ਠੀਕ ਇਸੇ ਤਰ੍ਹਾਂ ਜਿਹੜੀ ਸਾਡੀ ਮਿੱਟੀ ਦੇ ਮੇਦੇ ਦੀ ਰਿਪੋਰਟ ਆ, ਪੀਐਚ ਜਿਹਨੂੰ ਕਹਿ ਦਿੰਦੇ ਅਸੀਂ, ਤਾਂ ਪੀਐਚ ਜਿਹੜਾ ਹੈਗਾ 4 ਤੋਂ ਲੈ ਕੇ 10 ਤੱਕ ਗਿਣਿਆ ਜਾਂਦਾ ਹੁੰਦਾ। ਪਰ ਇਹ ਚੰਗਾ ਕਿੱਥੇ ਹੁੰਦਾ? ਚੰਗਾ ਇਹ 6.2 ਤੋਂ ਲੈ ਕੇ 7.3 ਤੱਕ ਇਹ ਜਿਹੜਾ ਇਹ ਚੰਗਾ ਹੁੰਦਾ। ਇਸੇ ਕਰਕੇ ਅਸੀਂ ਕਹਿ ਦਿੰਦੇ ਵੀ ਸਾਡੀ ਜਿਹੜੀ ਫਲਾਣੀ ਜ਼ਮੀਨ ਆ ਭਾਈ, ਉਹ ਝੋਟੇ ਦੇ ਸਿਰ ਵਰਗੀ ਆ। ਉਹ ਝੋਟੇ ਦੇ ਸਿਰ ਵਰਗੀ ਤਾਂ ਹੀ ਹੈ ਜੇ 6.2 ਤੋਂ ਲੈ ਕੇ 7.3 ਤੱਕ ਹੈ ਜਿਹੜੀ ਉਹ ਮੰਨ ਲਓ ਸਾਡੀ ਮਿੱਟੀ ਦੀ ਰਿਪੋਰਟ ਆਉਂਦੀ ਹੈ, ਜੇ ਉਹਦੇ 'ਚ ਆਹ ਨੰਬਰ ਆਉਂਦੇ ਨੇ। ਫਿਰ ਆ ਜਿਹੜੀ ਅਸੀਂ ਹਰੀ ਲਕੀਰ ਦੇਖਦੇ ਹਾਂ, ਇਹ ਹਰੀ ਲਕੀਰ 6.2 ਤੋਂ ਲੈ ਕੇ 7.3 ਤੱਕ ਇਹਨਾਂ ਨੇ ਦਿੱਤੀ ਹੋਈ ਆ। ਇਹਦੇ ਵਿੱਚ ਆਹ ਤੱਤ ਦਿੱਤੇ ਹੋਏ ਨੇ ਜਿੰਨੇ ਤੁਸੀਂ ਆ ਕਦੇ ਲਾਲ ਦੇਖਦੇ ਹੋ, ਕਦੇ ਹਰਾ ਦੇਖਦੇ ਹੋ, ਫਿਰ ਇੱਥੇ ਲਾਲ ਆ ਜਾਂਦਾ। ਫਿਰ ਕੁਛ ਕੁ ਤੱਤ ਨੇ ਜਿਹੜੇ ਉਹ ਅਲੱਗ-ਅਲੱਗ ਗਿਣਤੀਆਂ ਤੇ ਹਰੇ ਪਏ ਨੇ ਤੇ ਕਿਤੇ ਲਾਲ ਪਏ ਨੇ। ਤੇ ਜਦੋਂ ਅਸੀਂ ਜਿਹੜੇ ਮੇਜਰ ਤੱਤਾਂ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਜਿਹੜੇ ਜ਼ਿਆਦਾ ਜ਼ਰੂਰੀ ਆ ਸਾਡੀ ਜ਼ਮੀਨ ਨੂੰ, ਸਾਡੀ ਫਸਲ ਨੂੰ, ਉਹਨਾਂ ਜ਼ਮੀਨਾਂ ਦੀ ਅਸੀਂ ਜਦੋਂ ਗੱਲ ਕਰਦੇ ਹਾਂ, ਉਹਨਾਂ ਤੱਤਾਂ ਦੀ ਅਸੀਂ ਜਦੋਂ ਗੱਲ ਕਰਦੇ ਹਾਂ, ਤਾਂ ਜਦੋਂ ਅਸੀਂ ਆਹ ਹਰੀ ਜਿਹੀ ਲਕੀਰ ਦੇਖਦੇ ਹਾਂ, ਜਿਹੜੀ ਆਹ ਹਰੀ ਲਕੀਰ ਦਾ ਘੇਰਾ ਮਾਰਿਆ ਹੋਇਆ ਇਹਨਾਂ ਨੇ, ਤਾਂ ਇਹਦੇ ਵਿੱਚ ਇਹਨਾਂ ਨੇ ਯੂਰੀਆ ਦਿੱਤਾ ਹੋਇਆ, ਨਾਈਟ੍ਰੋਜਨ ਦਿੱਤਾ ਹੋਇਆ, ਫਿਰ ਉਦੋਂ ਬਾਅਦ ਚ DAP ਦਿੱਤੀ ਹੋਈ ਹੈ, ਫਾਸਫੋਰਸ ਦਿੱਤਾ ਹੋਇਆ, ਫਿਰ ਪੋਟਾਸ਼ ਦੀ ਗੱਲ ਕਰਦੇ ਨੇ ਇਹ, ਪੋਟਾਸ਼ੀਅਮ, ਸਲਫਰ ਇਹਨਾਂ ਨੇ ਦਿੱਤਾ ਹੋਇਆ, ਕੈਲਸ਼ੀਅਮ ਦਿੱਤਾ ਹੋਇਆ, ਮੈਗਨੀਸ਼ੀਅਮ ਦਿੱਤਾ ਹੋਇਆ, ਆਇਰਨ ਦਿੱਤਾ ਹੋਇਆ, ਮੈਗਨੀਸ਼ੀਅਮ ਦਿੱਤਾ ਹੋਇਆ, ਠੀਕ ਹੈ ਜੀ, ਮੈਗਨੀਜ਼ ਦਿੱਤਾ ਹੋਇਆ, ਬੋਰਨ ਦਿੱਤਾ ਹੋਇਆ, ਕਾਪਰ ਐਂਡ ਜ਼ਿੰਕ ਦਿੱਤਾ ਹੋਇਆ, ਮੋਲਿਬਡੇਨੀਅਮ ਦਿੱਤਾ ਹੋਇਆ। ਇਹ ਜਿੰਨੇ ਤੱਤ ਨੇ ਸਾਰੀ ਜ਼ਮੀਨ ਨੂੰ ਜਿਹੜੇ ਨੇ ਉਹ ਜ਼ਰੂਰੀ ਨੇ, ਇਹ ਜ਼ਰੂਰੀ ਤੱਤ ਨੇ। ਇਸੇ ਕਰਕੇ ਇਹਨਾਂ ਨੇ ਉੱਪਰ ਲਿਖਤਾ ਇਹਨਾਂ ਨੇ how soil pH affect availability of plant nutrition. ਤੇ ਫਿਰ ਅਸੀਂ ਦੇਖਦੇ ਹਾਂ ਵੀ 6.2 ਤੋਂ ਲੈ ਕੇ 7.3 ਤੱਕ ਜਿਹੜਾ ਹਰੀ ਜਿਹੀ ਲਕੀਰ ਇਹਨਾਂ ਨੇ ਇੱਥੇ ਮਾਰੀ ਹੋਈ ਆ, ਸਰਕਲ ਇਹਨਾਂ ਨੇ ਦਿੱਤਾ ਹੋਇਆ, ਤਾਂ ਇਹਦੇ 'ਚ nitrogen, urea, phosphorus, DAP, potassium, sulphur, calcium ਤੇ ਮੈਗਨੀਸ਼ੀਅਮ, ਇਹ ਜਿੰਨੇ ਤੱਤ ਨੇ ਇਹਦੇ 'ਚ ਇਹ ਹਰੇ ਹਰੇ ਦਿੱਤੇ ਹੋਏ ਨੇ। ਇਹ ਹਰੇ ਹਰੇ ਇਸੇ ਕਰਕੇ ਦਿੱਤੇ ਹੋਏ ਨੇ, ਜੇ ਸਾਡੀ ਜ਼ਮੀਨ ਦਾ ਜਿਹੜਾ ਪੀਐਚ 6.2 ਤੋਂ ਲੈ ਕੇ 7.3 ਤੱਕ ਰਹੂਗਾ, ਫਿਰ ਇਹ ਤੱਤ ਆਟੋਮੈਟਿਕਲੀ ਜਿਹੜਾ ਕੁਦਰਤੀ ਸਰਕਲ ਬਣਿਆ ਹੋਇਆ ਸਾਡੀ ਜ਼ਮੀਨ ਦਾ ਮਿਹਦਾ ਠੀਕ ਹੈ, ਤਾਂ ਉਹ ਆਟੋਮੈਟਿਕਲੀ ਸਾਰੀਆਂ ਚੀਜ਼ਾਂ ਉਹ ਦਿੰਦਾ ਰਹੂਗਾ ਬੂਟੇ ਨੂੰ। ਜਿਹੜੀ ਵੀ ਚੀਜ਼ ਅਸੀਂ ਉਹਦੇ 'ਚ ਸਿੱਟਾਂਗੇ ਜਾਂ ਜਿਹੜੀ ਚੀਜ਼ ਕੁਦਰਤੀ ਤੌਰ ਤੇ ਸਾਡੀ ਜ਼ਮੀਨ ਦੇ ਵਿੱਚ ਪਈ ਆ, ਉਹ ਆਟੋਮੈਟਿਕਲੀ ਕੀ ਹੈ, ਮਿਹਦਾ ਮਿੱਟੀ ਦਾ ਉਹ ਪਚਾਈ ਜਾਊਗਾ। ਪਰ ਸਾਡੀਆਂ ਮਿੱਟੀਆਂ ਦਾ ਜਿਹੜਾ ਪੀਐਚ ਮਾਪ ਉਹ ਕਿੱਥੇ ਖੜਾ ਹੈਗਾ? ਉਹ ਖੜਾ 8 ਤੋਂ ਲੈ ਕੇ 9 ਤੱਕ। 8 ਤੋਂ ਲੈ ਕੇ 9 ਤੱਕ ਜਦੋਂ ਅਸੀਂ ਗੱਲ ਕਰਦੇ ਹਾਂ ਆਹ ਰਿਪੋਰਟ ਨੂੰ ਦੇਖਦੇ ਹੋਏ, ਤਾਂ ਇਹਦੇ 'ਚ ਕੀ ਹੈ, 8 ਤੋਂ ਲੈ ਕੇ 9 ਤੱਕ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਇੱਥੇ ਬਹੁਤ ਸਾਰੇ ਜਿਹੜੇ ਤੱਤ ਨੇ ਉਹ ਲਾਲ ਲਾਲ ਪਏ ਨੇ, ਮੰਨ ਲਓ ਲੋਅ ਹੋਏ ਹੋਏ ਨੇ ਉਹ ਸਾਡੀ ਜ਼ਮੀਨ 'ਚ, ਉਹ ਜਮੀ ਨਹੀਂ ਹੈਗੇ। ਤੇ ਇੱਥੇ ਕੈਲਸ਼ੀਅਮ ਲੋਅ ਹੋਇਆ ਪਿਆ ਹੈ, DAP ਇੱਥੇ ਲੋਅ ਹੋਇਆ ਪਿਆ ਹੈ, ਨਾਈਟ੍ਰੋਜਨ ਇੱਥੇ ਲੋਅ ਹੋਇਆ ਪਿਆ ਹੈ, ਤੇ ਉਸ ਤੋਂ ਬਾਅਦ ਦੇ ਵਿੱਚ ਮੈਗਨੀਸ਼ੀਅਮ ਇੱਥੇ ਲੋਅ ਹੋਇਆ ਪਿਆ ਹੈ, ਆਇਰਨ ਇੱਥੇ ਲੋਅ ਹੋਇਆ ਪਿਆ ਹੈ। ਜਿਹੜੀ ਵੀ ਚੀਜ਼ ਅਸੀਂ ਦੇਖਦੇ ਹਾਂ ਸਾਰੀ ਲੋਅ ਹੋਈ ਪਈ ਆ। ਤਾਂ ਇਹਦਾ ਮਤਲਬ ਕੀ ਆ? ਇਹਦਾ ਸਿੱਧਾ ਸਿੱਧਾ ਮਤਲਬ ਇਹ ਹੈ ਵੀ ਸਾਡੀ ਜ਼ਮੀਨ ਦੇ ਵਿੱਚ ਖਾਰਾਪਨ ਜਿਹੜਾ ਹੈਗਾ ਉਹ ਬਹੁਤ ਜ਼ਿਆਦਾ ਵੱਧ ਰਿਹਾ ਹੈ। ਉਹਦਾ ਮੇਨ ਵਧਣ ਦਾ ਕਾਰਨ ਕੀ ਆ? ਉਹਦਾ ਵੱਡਾ ਕਾਰਨ ਹੈਗਾ ਜਿਹੜਾ ਅਸੀਂ ਆਈ ਵਾਰੀ ਅਸੀਂ ਜਿਹੜਾ ਸਾਡੀ ਜ਼ਮੀਨ ਦੇ ਵਿੱਚ ਯੂਰੀਆ ਦਿੰਦੇ ਹਾਂ।
ਯੂਰੀਏ ਦੀ ਅਸੀਂ ਜਿਹੜੀ ਆ ਵਰਤੋਂ ਹੈ, ਉਹ ਦੁਰਵਰਤੋਂ ਕਰਦੇ ਆ। ਸਾਨੂੰ ਇਹ ਪਤਾ ਵੀ ਹੈ, ਪਰ ਕਰੀਏ ਕੀ? ਸਾਨੂੰ ਹਰੇਕ ਚੀਜ਼ ਦਾ ਹੱਲ ਜਿਹੜਾ ਉਹ ਯੂਰੀਆ ਲੱਗਦਾ। ਜੇ ਗੱਲ ਕਰੀਏ ਵੀ ਯੂਰੀਏ ਦੀ, ਵੀ ਯੂਰੀਆ ਜਿਹੜਾ ਹੈਗਾ ਉਹ ਜ਼ਮੀਨ ਵਾਸਤੇ ਮਾੜਾ ਨਹੀਂ ਹੈਗਾ ਜਾਂ ਬੂਟਿਆਂ ਵਾਸਤੇ ਮਾੜਾ ਨਹੀਂ, ਫਿਰ ਮਾੜਾ ਕਿਉਂ ਨਹੀਂ? ਫਿਰ ਮਾੜਾ ਵੀ ਹੈ ਤੇ ਮਾੜਾ ਵੀ ਨਹੀਂ। ਮਾੜਾ ਇਸ ਕਰਕੇ ਹੈ ਕਿਉਂਕਿ ਉਹ ਇੱਕ ਆਰਟੀਫਿਸ਼ੀਅਲ ਚੀਜ਼ ਆ ਗਈ, ਉਹ ਬਣੀ ਬਣਾਈ ਚੀਜ਼ ਆ ਗਈ, ਉਹ ਕੁਦਰਤੀ ਚੀਜ਼ ਨਹੀਂ ਹੈਗੀ। ਉਹ ਆਰਗੈਨਿਕ ਤਾਂ ਹੈਗੀ ਆ, ਪਰ ਉਹ ਕੁਦਰਤੀ ਰੂਪ ਦੇ ਵਿੱਚ ਨਹੀਂ ਹੈਗੀ, ਉਹ ਆਰਟੀਫਿਸ਼ੀਅਲ ਚੀਜ਼ ਆ ਗਈ। ਤਾਂ ਜੇ ਅਸੀਂ ਯੂਰੀਆ ਦੀ ਗੱਲ ਕਰੀਏ, ਡਾਕਟਰ ਹਾਈਬਰਬੌਸ ਨੇ ਜਿਹੜਾ 18ਵੀਂ ਸਦੀ ਦੇ ਵਿੱਚ ਯੂਰੀਆ ਦੀ ਕਾਢ ਕੱਢੀ ਸੀਗੀ, ਆਪਣੇ ਤਾਂ ਬਹੁਤ ਜਾ ਕੇ ਉਦੋਂ ਬਾਅਦ ਦੇ ਵਿੱਚ 1900 ਖਨੀ 67 68 ਦੇ ਵਿੱਚ ਜਦੋਂ ਹਰੀ ਕ੍ਰਾਂਤੀ ਆਈ ਆ, ਉਦੋਂ ਯੂਰੀਆ ਆਇਆ। ਉਦੋਂ ਸਭ ਤੋਂ ਪਹਿਲਾਂ ਜਿਹੜੀ ਯੂਰੀਆ ਦੀ ਜਿਹੜੀ ਡੋਜ਼ ਸੀਗੀ, ਉਹ 5 ਕਿਲੋ ਪ੍ਰਤੀ ਏਕੜ ਦੀ ਸੀ। ਫਿਰ ਇਹੋ ਜਿਹਾ ਯੂਰੀਆ ਦੇ ਵਿੱਚ ਹੈਗਾ ਕੀ ਹੈ ਵੀ ਉਹ ਜਿਹੜਾ ਪੀਐਚ ਨੂੰ ਹੈ, ਉਹ ਸਾਡੀ ਮਿੱਟੀ ਦੇ ਮੇਧੇ ਨੂੰ ਆ ਪ੍ਰਭਾਵਿਤ ਕਰਦਾ ਹੈ ਜਾਂ ਉਹ ਸਾਡੀ ਮਿੱਟੀ ਦਾ ਮੇਧਾ ਹੈ ਉਹਨੂੰ ਮਾੜਾ ਬਣਾਉਂਦਾ ਹੈ। ਉਹ ਜਿਹੜਾ ਉਹਦੇ 'ਚ 100 ਕਿਲੋ ਮੰਗਰ 46% ਐਨ ਉਹਨਾਂ ਨੇ ਲਿਖਿਆ ਹੋਇਆ ਵੀ 46% ਐਨ ਉਹਦੇ 'ਚ ਹੈਗਾ। ਜਦੋਂ ਅਸੀਂ ਕੈਲਕੂਲੇਸ਼ਨ ਕਰਕੇ ਦੇਖਦੇ ਹਾਂ ਤਾਂ ਲਗਭਗ ਲਗਭਗ 27 ਕਿਲੋ ਦੇ ਤਕਰੀਬਨ, ਖਨੀ 23 ਕਿਲੋ ਦੇ ਤਕਰੀਬਨ ਜਿਹੜਾ ਹੈਗਾ ਉਹ ਲੂਣਾ ਮਾਦਾ ਅਸੀਂ ਆਪਣੀ ਜ਼ਮੀਨ 'ਚ ਆਈ ਵਾਰੀ ਅਸੀਂ ਛਿੱਟਾ ਦਿੰਨੇ ਆ 100 ਕਿਲੋ ਦੇ ਮਗਰ। ਜਦੋਂ ਲੂਣਾ ਮਾਦਾ ਸਾਡੀ ਜ਼ਮੀਨ ਦੇ ਵਿੱਚ ਜਾਂਦਾ, ਫਿਰ ਉਹ ਪੀਐਚ ਮਾਪ ਨੂੰ ਜਿਹੜਾ ਉਹ ਖਾਰੇਪਣ ਵੱਲ ਨੂੰ ਵਧਾਉਂਦਾ ਹੈ। ਇਸੇ ਕਰਕੇ ਜਿਹੜਾ ਯੂਰੀਆ ਸਾਡੀ ਜ਼ਮੀਨ ਵਾਸਤੇ ਉਹ ਆਰਟੀਫਿਸ਼ੀਅਲ ਹੈ, ਉਹ ਸਾਡੀ ਜ਼ਮੀਨ ਵਾਸਤੇ ਮਾੜਾ ਹੈ। ਫਿਰ ਜਿਹੜਾ ਉਹਦੇ 'ਚ ਨਾਈਟ੍ਰੋਜਨ ਤੱਤ ਹੈ ਯੂਰੀਏ 'ਚ, ਜਦੋਂ ਅਸੀਂ ਉਹਦੀ ਗੱਲ ਕਰਦੇ ਹਾਂ ਤਾਂ ਉਹ ਮਾੜਾ ਨਹੀਂ ਹੈਗਾ। ਉਹ ਕਿਉਂ ਨਹੀਂ ਮਾੜਾ? ਕਿਉਂਕਿ ਜਿਹੜੀ ਅਸੀਂ ਹਵਾ ਦੇ ਵਿੱਚ ਸਾਹ ਲੈਂਦੇ ਆ, ਜਿੱਥੇ ਇਹਦੇ 'ਚ ਆਕਸੀਜਨ ਪਈ ਹੈ, ਕਾਰਬਨ ਡਾਈਆਕਸਾਈਡ ਪਈ ਆ ਜਾਂ ਹੋਰ ਗੈਸਾਂ ਪਈਆਂ ਨੇ, ਤਾਂ ਇਹਦੇ 'ਚ 78% ਜਿਹੜੀ ਆ ਨਾਈਟ੍ਰੋਜਨ ਪਈ ਆ। ਯਾਨੀ ਉਹ ਜਿਹੜੇ ਯੂਰੀਆ ਦੇ ਵਿੱਚ ਉਹ ਨਾਈਟ੍ਰੋਜਨ ਤੱਤ ਹੁੰਦਾ ਹੈ, ਉਹ ਇਹਦੇ 'ਚ ਪਿਆ ਹੈ। ਇਸੇ ਕਰਕੇ ਅਸੀਂ ਆਮ ਤੌਰ ਤੇ ਗੱਲ ਕਰਦੇ ਹੁੰਦੇ ਹਾਂ ਵੀ ਯਾਰ ਜਦੋਂ ਮੀਂਹ ਪੈ ਗਿਆ ਤਾਂ ਸਾਰੀਆਂ ਫਸਲਾਂ ਜਿਹੜੀਆਂ ਹਰੀਆਂ ਭਰੀਆਂ ਹੋ ਜਾਣਗੀਆਂ, ਆਪਦੇ ਆਪ ਹੀ ਠੀਕ ਹੋ ਜਾਣਗੀਆਂ। ਉਹ ਕਿਉਂ ਹੁੰਦੀਆਂ ਨੇ? ਕਿਉਂਕਿ ਜਿਹੜਾ ਨਾਈਟ੍ਰੋਜਨ 78% ਹਵਾ ਦੇ ਵਿੱਚ ਯੂਰੀਆ ਪਿਆ ਹੈਗਾ ਕੁਦਰਤੀ ਤਰੀਕੇ ਨਾਲ, ਉਹ ਪਾਣੀ ਦੀਆਂ ਬੂੰਦਾਂ 'ਚ ਘੁਲ ਕੇ ਸਾਡੀ ਜ਼ਮੀਨ ਨੂੰ ਮਿਲਦਾ ਹੈ। ਉਹ ਤਾਂ ਹੀ ਉਹ ਨਾਈਟ੍ਰੋਜਨ ਮਾੜਾ ਨਹੀਂ ਹੈਗਾ। ਪਰ ਜਿਹੜਾ ਉਹ ਆਰਟੀਫਿਸ਼ੀਅਲ ਤਰੀਕੇ ਨਾਲ ਤਿਆਰ ਕੀਤਾ ਹੋਇਆ ਜਿਹੜਾ ਅਸੀਂ ਯੂਰੀਆ ਆਏ ਸਾਲ ਆਪਦੀ ਜ਼ਮੀਨ 'ਚ ਮਹੀਨੇ ਬਾਅਦ, 15 ਦਿਨਾਂ ਬਾਅਦ, ਜਾਂ ਹੁਣ ਅਸੀਂ ਕਿਸ਼ਤ ਬੰਨ੍ਹ ਲਈ ਝੋਨੇ 'ਚ ਸਿੱਟਣ ਦੀ, ਜਦੋਂ ਉਹ ਯੂਰੀਆ ਦਿੰਨੇ ਆ ਤਾਂ ਉਹ ਇਹ ਪੀਐਚ ਨੂੰ ਪ੍ਰਭਾਵਿਤ ਕਰਦਾ ਹੈ, ਸਾਡੀ ਮਿੱਟੀ ਦੇ ਮੇਧੇ ਨੂੰ ਖਰਾਬ ਕਰਦਾ ਹੈ। ਇਸੇ ਕਰਕੇ ਜਿਹੜਾ ਹੈਗਾ ਜਦੋਂ ਅਸੀਂ ਰਿਪੋਰਟ ਚੈੱਕ ਕਰਾਉਂਦੇ ਆ ਮਹਿਕਮੇ ਵਾਲਿਆਂ ਤੋਂ ਜਾਂ ਪ੍ਰਾਈਵੇਟ ਲੈਬਾਂ ਤੋਂ ਜਾਂ ਪ੍ਰਾਈਵੇਟ ਕੰਪਨੀਆਂ ਤੋਂ ਅਸੀਂ ਚੈੱਕ ਕਰਾਉਂਦੇ ਆ, ਤਾਂ ਸਭ ਤੋਂ ਪਹਿਲਾਂ ਉਹ ਪੀਐਚ ਦੱਸਦੇ ਨੇ ਵੀ ਤੁਹਾਡੀ ਮਿੱਟੀ ਦਾ ਜਿਹੜਾ ਪੀਐਚ ਮਾਪ ਹੈ ਉਹ ਇੰਨਾ ਹੈ, ਤੁਹਾਡੇ ਪਾਣੀ ਦਾ ਪੀਐਚ ਮਾਪ ਇੰਨਾ ਹੈ। ਪੀਐਚ ਦਾ ਅਸਲ 'ਚ ਮਤਲਬ ਹੀ ਇਹੀ ਹੈ ਵੀ ਜਿਹੜਾ ਤੇਜ਼ਾਬੀਪਨ ਹੈ, ਜਿਹੜਾ ਖਾਰਾਪਨ ਹੈ, ਜਾਂ ਸਾਡੀ ਜ਼ਮੀਨ ਦੇ ਵਿੱਚ ਤੇਜ਼ਾਬ ਪਏ ਨੇ ਜਾਂ ਜ਼ਮੀਨ ਦੇ ਵਿੱਚ ਲੂਣ ਪਏ ਨੇ, ਪਾਣੀ ਦੇ ਵਿੱਚ ਤੇਜ਼ਾਬ ਜਿਹੜੇ ਪਏ ਨੇ, ਜਾਂ ਉਹਦੇ 'ਚ ਵੀ ਜਿਹੜੇ ਲੂਣ ਪਏ ਨੇ, ਉਹਨਾਂ ਦਾ ਉਹ ਬੈਲੈਂਸ ਹੈ ਜਾਂ ਉਹ ਗਿਣਤੀ ਵੱਧ ਨੂੰ ਹੈ ਜਾਂ ਉਹ ਘੱਟ ਨੂੰ ਹੈ। ਇਹ ਸਾਰੀ ਚੀਜ਼ ਨੂੰ ਅਸੀਂ ਪੋਟੈਂਸ਼ੀਅਲ ਆਫ ਹਾਈਡਰੋਜਨ, pH ਮਾਪ ਕਹਿ ਦਿੰਦੇ ਆ, pH factor ਕਹਿ ਦਿੰਦੇ ਆ। ਤੇ ਮੈਨੂੰ ਲੱਗਦਾ ਹੈ ਜਿਹੜੀ ਇਹ pH report ਹੈ, ਉਹ ਬਹੁਤ ਜ਼ਿਆਦਾ ਜ਼ਰੂਰੀ ਹੈ ਸਾਡੇ ਵਾਸਤੇ। ਜਦੋਂ ਅਸੀਂ ਜ਼ਮੀਨਾਂ ਦੇ ਵਿੱਚ ਅਸੀਂ ਫਸਲ ਦੀ ਵਾਹੀ ਕਰਦੇ ਹਾਂ ਜਾਂ ਵਾਹੀ ਕਰਦੇ ਹਾਂ ਅਸੀਂ, ਉਹ ਬਹੁਤ ਜ਼ਿਆਦਾ ਜ਼ਰੂਰੀ ਹੈ ਸਾਡੇ ਵਾਸਤੇ। ਉਹ 6ਵੇਂ ਮਹੀਨੇ ਆਈ ਹਾੜੀ ਆਈ ਸਾਉਣੀ ਸਾਨੂੰ ਜਿਹੜੀ ਹੈ ਉਹ ਮੈਨੂੰ ਲੱਗਦਾ ਵੀ ਚੈੱਕ ਕਰਵਾਉਣੀ ਚਾਹੀਦੀ ਹੈ। ਤੇ ਉਹਦੇ ਵਾਸਤੇ ਚੈੱਕ ਕਰਨ ਵਾਸਤੇ ਇੱਕ ਆ ਮੀਟਰ ਜਿਹੜਾ ਹੈਗਾ ਇਹ ਤਿਆਰ ਕੀਤਾ ਹੋਇਆ ਹੈਗਾ। ਐਮਾਜ਼ੋਨ ਤੋਂ ਜਾਂ ਹੋਰ ਅਸੀਂ ਸਾਈਟਾਂ ਤੋਂ ਇਹ ਆਨਲਾਈਨ ਵੀ ਮੰਗਵਾ ਸਕਦੇ ਹਾਂ। ਤਾਂ ਮੈਨੂੰ ਲੱਗਦਾ ਵੀ ਇਹ ਜ਼ਰੂਰੀ ਹੈ। ਜਿਵੇਂ ਸਾਡੇ ਮੋਟਰ ਦੇ ਉੱਤੇ ਚਾਬੀਆਂ, ਪਾਨੇ, ਪਲਾਸ ਜਾਂ ਹੋਰ ਸੰਦ ਸੰਦੇੜਾ ਪਿਆ ਹੁੰਦਾ, ਤਾਂ ਉਵੇਂ ਮੈਨੂੰ ਲੱਗਦਾ ਵੀ ਇਹ ਸੰਦ ਵੀ ਸਾਡੀ ਮੋਟਰ ਦੇ ਉੱਤੇ ਹੋਣਾ ਚਾਹੀਦਾ। ਤਾਂ ਉਮੀਦ ਕਰਦਾ ਵੀ ਤੁਹਾਨੂੰ ਜਿਹੜੀ ਇਹ ਵੀਡੀਓ ਵਧੀਆ ਲੱਗੀ ਹੋਊਗੀ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ ਤੇ ਚੈਨਲ ਨੂੰ ਮੇਰੇ ਨੂੰ ਸਬਸਕ੍ਰਾਈਬ ਕਰਿਓ। ਇੰਨਾ ਕਹਿੰਦਾ ਹੋਇਆ ਧੰਨਵਾਦ ਕਰਦਾ।